ਆਖਿਰ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਅੱਜ ਉਹ ਐਲਾਨ ਕਰ ਦਿੱਤਾ ਗਿਆ ਹੈ ਜਿਸ ਦਾ ਇੰਤਜ਼ਾਰ ਪੰਜਾਬ ਦੀਆਂ ਸਿਆਸੀ ਹਵਾਵਾਂ ਦੇ ਵਿੱਚ ਬਹੁਤ ਦੇਰ ਤੋਂ ਕੀਤਾ ਜਾ ਰਿਹਾ ਸੀ। ਜੀ ਹਾਂ, ਪੀਡੀਏ ਯਾਨੀ ਕਿ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਬਠਿੰਡਾ ਲੋਕ ਸਭਾ ਹਲਕੇ ਤੋਂ ਆਪਣਾ ਉਮੀਦਵਾਰ ਘੋਸ਼ਿਤ ਕਰ ਦਿੱਤਾ ਗਿਆ ਹੈ। ਇਹ ਐਲਾਨ ਇਸ ਲਈ ਵੀ ਅਹਿਮ ਹੈ ਕਿਉਂਕਿ ਇਸ ਸੀਟ ਤੋਂ ਬਾਦਲ ਪਰਿਵਾਰ ਦੀ ਨੂੰਹ ਹਰਸਿਮਰਤ ਕੌਰ ਬਾਦਲ ਮੌਜੂਦਾ ਸੰਸਦ ਮੈਂਬਰ ਨੇ ਅਤੇ ਕੇਂਦਰੀ ਮੰਤਰੀ ਵੀ ਨੇ ਅਤੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹੀ ਇੱਥੋਂ ਅਕਾਲੀ ਦਲ ਦੇ ਉਮੀਦਵਾਰ ਵੀ ਹੋ ਸਕਦੇ ਨੇ। ਸੁਖਪਾਲ ਸਿੰਘ ਖਹਿਰਾ ਦੀ ਉਮੀਦਵਾਰੀ ਦਾ ਐਲਾਨ ਪੀਡੀਏ ਵੱਲੋਂ ਪਟਿਆਲਾ ਤੋਂ ਲੋਕ ਸਭਾ ਦੇ ਉਮੀਦਵਾਰ Dr Dharamveer Gandhi ਨੇ ਖੁਦ ਕੀਤਾ।
ਸਾਡੇ ਮਹਾਨ ਯੋਧਾ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ, ਉਹਨਾਂ ਦੀ ਅਸੀਂ ਬਠਿੰਡਾ ਲੋਕ ਸਭਾ ਹਲਕੇ ਤੋਂ ਉਹਨਾਂ ਦਾ ਅਸੀਂ ਫੈਸਲਾ ਕੀਤਾ ਉਹਨਾਂ ਨੂੰ ਉਤਾਰਨ ਦਾ, ਔਰ ਸਾਨੂੰ ਉਮੀਦ ਹੈਗੀ ਹੈ ਕਿ ਉਹਨਾਂ ਦੀ ਜੋ ਲੰਬੀ ਲੜਾਈ ਹੈ ਸਿਆਸੀ ਜੀਵਨ ਦੀ, ਉਹ ਉਸ ਲੜਾਈ ਦੇ ਬਲਬੂਤੇ ਔਰ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦਾ ਜੋ ਅੱਜ ਪੰਜਾਬ ਵਿੱਚ ਇੱਕ ਲੋਕਾਂ ਨੂੰ ਆਸ ਬੱਝੀ ਹੈ ਕਿ ਪੰਜਾਬ ਬਦਲੇਗਾ, ਪੰਜਾਬ ਚੋਂ ਇਹ ਦੋ ਮੁੱਖ ਵਿਰੋਧੀ ਪਾਰਟੀਆਂ ਕਾਂਗਰਸ ਤੇ ਅਕਾਲੀ ਭਾਜਪਾ ਗੱਠਜੋੜ ਦਾ ਜੋ ਨਾਪਾਕ ਇਹ ਗੱਠਜੋੜ ਹੈ, ਇਸ ਨੂੰ ਭਾਂਜ ਦੇਣਗੀਆਂ ਔਰ ਪੰਜਾਬ ਵਿੱਚ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕਰਨਗੀਆਂ। ਸੋ ਇਸ ਕਰਕੇ ਮੈਨੂੰ ਤੁਹਾਨੂੰ ਦੱਸਣ 'ਚ ਬਹੁਤ ਖੁਸ਼ੀ ਹੈਗੀ ਹੈ, ਅੱਜ ਸਾਰੀਆਂ ਕਿਆਸ ਅਰਾਈਆਂ, ਸਾਰੇ ਤੁਹਾਡੀ ਜੋ ਉਤਸੁਕਤਾ ਸੀਗੀ ਉਸ ਨੂੰ ਖਤਮ ਕਰਦਿਆਂ ਅਸੀਂ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ, ਜਿਨ੍ਹਾਂ ਦਾ ਪੰਜਾਬ ਜੋ ਮਹਾਗਠਜੋੜ ਬਣਿਆ ਹੈਗਾ, ਪੰਜਾਬ ਜਮਹੂਰੀ ਗੱਠਜੋੜ ਬਣਿਆ, ਉਹਦੇ ਵਿੱਚ ਬੜੀ ਮਹੱਤਵਪੂਰਨ ਭੂਮਿਕਾ ਰਹੀ ਹੈਗੀ ਹੈ, ਉਹਨਾਂ ਦਾ ਬਠਿੰਡੇ ਦੀ ਲੋਕ ਸਭਾ ਸੀਟ ਤੋਂ ਇਸ ਗੱਲ ਦੀ ਪਰਵਾਹ ਕੀਤੇ ਬਗੈਰ ਕਿ ਉੱਥੇ ਕੌਣ ਖੜਦਾ ਕੌਣ ਨਹੀਂ ਖੜਦਾ ਹੈਗਾ, ਅਸੀਂ ਉਹਨਾਂ ਦਾ ਕੈਂਡੀਡੇਚਰ, ਉਹਨਾਂ ਦੇ ਜੋ ਉਹਨਾਂ ਜੋ ਸੀਟ ਹੈਗੀ ਹੈ ਉਹ ਉਹਨਾਂ ਦਾ ਨਾਂ ਅਨਾਉਂਸ ਕਰਦੇ ਹੈਗੇ ਆ। ਔਰ ਸਾਨੂੰ ਉਮੀਦ ਹੈ ਕਿ ਪੰਜਾਬ ਦੇ ਲੋਕ, ਖਾਸ ਤੌਰ ਤੇ ਬਠਿੰਡੇ ਦੇ ਲੋਕ, ਸੁਖਪਾਲ ਸਿੰਘ ਖਹਿਰਾ ਸਮੇਤ ਸਾਰੇ ਪੀਡੀਏ ਦੇ ਜੋ ਕੈਂਡੀਡੇਟਸ ਨੇ, ਜੋ ਉਮੀਦਵਾਰ ਨੇ, ਉਹਨਾਂ ਨੂੰ ਭਾਰੀ ਬਹੁਮਤ ਦੇ ਕੇ ਪੰਜਾਬ ਵਿੱਚ ਇੱਕ ਨਵੀਂ ਇਬਾਰਤ ਲਿਖਣਗੇ, 22 ਦੀ ਨਵੀਂ ਇਬਾਰਤ ਲਿਖਣਗੇ ਕਿ ਸਨ 18 ਸਨ 19 ਵਿੱਚ ਵੀ ਤੇ ਬਾਅਦ ਸਨ 22 ਵਿੱਚ ਵੀ ਪੰਜਾਬ 'ਚੋਂ ਇਹਨਾਂ ਦੋ ਪੰਜਾਬ ਦੋਖੀ ਪਾਰਟੀਆਂ ਦਾ ਜੋ ਮਲੀਆਮੇਟ ਕਰਕੇ ਖਤਮ ਕਰਕੇ ਇੱਕ ਪੰਜਾਬ ਪੱਖੀ ਜੋ ਸਿਆਸਤ ਹੈਗੀ ਹੈ ਉਸ ਦਾ ਨਵਾਂ ਆਗਾਜ਼ ਕਰਨਗੇ। ਤੇ ਉਸ ਨਵੇਂ ਆਗਾਜ਼ ਵਾਸਤੇ ਮੈਂ ਸਾਰੇ ਪੰਜਾਬੀ ਨੂੰ ਸੱਦਾ ਦਿੰਦਾ ਕਿ ਪੀਡੀਏ ਦੇ ਸਾਰੇ 12 ਅੱਜ ਅਸੀਂ ਤਕਰੀਬਨ ਹੋ ਗਏ ਹੈਗੇ ਆ, ਅਨਾਉਂਸਮੈਂਟ ਕਰ ਚੁੱਕੇ ਹਾਂ, 13ਵੀਂ ਸੀਟ ਵੀ ਜਲਦੀ ਤੁਹਾਨੂੰ ਦੱਸ ਦਿੱਤੀ ਜਾਵੇਗੀ। ਤੇ ਮੈਂ ਸਾਰੇ ਪੰਜਾਬੀ ਨੂੰ ਅਪੀਲ ਕਰਦਾ ਕਿ ਉਹ ਤਨੋਂ ਮਨੋਂ ਧਨੋਂ ਪੀਡੀਏ ਦੇ ਸਾਰੇ ਜਿੰਨੇ ਵੀ ਸਾਡੇ ਉਮੀਦਵਾਰ ਨੇ ਉਹਨਾਂ ਦੀ ਹਮਾਇਤ ਕਰਨ, ਤਾਂ ਜੋ ਪੰਜਾਬ ਦੀ ਰਾਜਨੀਤੀ 'ਚ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋ ਸਕੇ, ਇੱਕ ਨਵੇਂ ਪੰਜਾਬ ਦੀ ਸ਼ੁਰੂਆਤ ਹੋ ਸਕੇ। ਬਹੁਤ ਬਹੁਤ ਧੰਨਵਾਦ।
ਤਾਕਤਵਰ ਪੋਲੀਟੀਕਲ ਪਰਿਵਾਰ ਨੇ, ਉਹਨਾਂ ਨੂੰ ਚੁਣੌਤੀ ਦੇਣ ਦਾ ਇੱਕ ਮੌਕਾ ਮਿਲ ਰਿਹਾ ਸਾਨੂੰ ਸਾਰਿਆਂ ਨੂੰ।
ਦੋਨੋਂ ਪੋਲੀਟੀਕਲ ਟ੍ਰੈਡੀਸ਼ਨਲ ਪਾਰਟੀਆਂ ਕਾਂਗਰਸ ਤੇ ਅਕਾਲੀ ਦਲ ਇੱਕ ਹੀ ਸਿੱਕੇ ਦੇ ਦੋ ਪਹਿਲੂ ਨੇ ਔਰ ਇਹਨਾਂ ਨੂੰ ਕਈ ਦਹਾਕਿਆਂ ਤੋਂ ਇਹਨਾਂ ਦੇ ਉੱਤੇ ਕਬਜ਼ਾ ਦੋ ਤਾਕਤਵਰ ਪਰਿਵਾਰਾਂ ਦਾ ਹੈ। ਭਾਵ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਦਾ ਮੁਕਾਬਲਾ ਪਟਿਆਲੇ ਤੋਂ Dr Dharamveer Gandhi ਜੀ ਕਰ ਰਹੇ ਨੇ, ਔਰ ਬਾਦਲ ਦਾ ਪਰਿਵਾਰ, ਜਿਨ੍ਹਾਂ ਨੇ ਪਿਛਲੇ 50-60 ਸਾਲਾਂ ਤੋਂ ਪੰਜਾਬ ਦੇ ਉੱਤੇ ਕਬਜ਼ਾ ਜਮਾ ਕੇ ਇਸ ਦਾ ਜੋ ਘਾਣ ਕੀਤਾ ਵਾ, ਉਹਨਾਂ ਦੇ ਖਿਲਾਫ ਲੜਨ ਵਾਸਤੇ ਮੈਨੂੰ ਪੰਜਾਬ ਜਮਹੂਰੀ ਗੱਠਜੋੜ, ਪੰਜਾਬ ਡੈਮੋਕ੍ਰੈਟਿਕ ਅਲਾਇੰਸ ਨੇ ਔਰ ਨਾਲ ਮੇਰੀ ਪਾਰਟੀ ਪੰਜਾਬ ਏਕਤਾ ਪਾਰਟੀ ਨੇ ਬਤੌਰ ਉਮੀਦਵਾਰ ਨੋਮੀਨੇਟ ਕੀਤਾ ਹੈ ਬਠਿੰਡੇ ਲੋਕ ਸਭਾ ਤੋਂ। ਮੈਂ ਗੱਠਜੋੜ ਦਾ ਵੀ ਰਿਣੀ ਆ, ਮੈਂ ਆਪਣੀ ਪਾਰਟੀ ਦੇ ਸਮੂਹ ਵੋਲੰਟੀਅਰਸ, ਵਰਕਰਸ, ਨੀਚੇ ਤੋਂ ਲੈ ਕੇ ਉੱਪਰ ਤੱਕ ਮੈਂ ਉਹਨਾਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇਹ ਕੌਨਫੀਡੈਂਸ ਰੱਖਿਆ ਕਿ ਅਸੀਂ ਇਹ ਤਾਕਤਵਰ ਲੋਕਾਂ ਨੂੰ, ਜਿਨ੍ਹਾਂ ਨੇ ਸਾਡੇ ਸੂਬੇ ਨੂੰ ਤਬਾਹ ਕੀਤਾ, ਉਹਨਾਂ ਦੇ ਖਿਲਾਫ ਲੜਾਈ ਲੜਨ ਦੇ ਕਾਬਿਲ ਸਮਝਿਆ ਮੈਨੂੰ। ਔਰ ਇਹ ਲੜਾਈ ਜਿਹੜੀ ਹੈ, ਇਹ ਇਸ ਲਈ ਲੜੀ ਜਾ ਰਹੀ ਆ ਕਿਉਂਕਿ ਜਿਹੜਾ ਇਹ ਬਾਦਲ ਦਾ ਪਰਿਵਾਰ ਹੈ, ਖਾਸ ਤੌਰ ਤੇ ਇਹਨਾਂ ਨੇ ਪਿਛਲੇ ਕੁਝ ਦਹਾਕਿਆਂ ਤੇ ਇਹਨਾਂ ਦੀ ਪਕੜ ਵਿੱਚ ਰਿਹਾ ਪੰਜਾਬ, ਔਰ ਇਹਨਾਂ ਦੀ ਪਕੜ ਤੇ ਰਹਿਣ ਤੋਂ ਬਾਅਦ ਅੱਜ ਸਾਡੇ ਪੰਜਾਬ ਦੀ ਵਿਸ਼ਵ ਪੱਧਰੀ ਬਦਨਾਮੀ ਹੋਈ ਹੋਈ ਆ। ਸਭ ਤੋਂ ਵੱਡਾ ਜਿਹੜਾ ਪੰਜਾਬ ਦਾ ਕਿਸਾਨ, ਖੇਤ ਮਜ਼ਦੂਰ, ਸਭ ਤੋਂ ਪਹਿਲਾਂ ਇਹਨਾਂ ਦੀਆਂ ਰਜਵਾੜੇਸ਼ਾਹੀ ਨੀਤੀਆਂ ਦਾ ਸ਼ਿਕਾਰ ਛੋਟਾ ਤੇ ਦਰਮਿਆਨਾ ਕਿਸਾਨ ਹੋਇਆ, ਖੇਤ ਮਜ਼ਦੂਰ ਹੋਇਆ, ਕਿਰਤੀ ਹੋਏ, ਕਾਮੇ ਹੋਏ, ਉਹਨਾਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਆਤਮ ਹੱਤਿਆ ਦਾ ਦੌਰ ਸ਼ੁਰੂ ਹੋਇਆ ਔਰ ਇਸ ਦੌਰ ਦੇ ਵਿੱਚ ਇਹ ਸਿੱਧੇ ਤੌਰ ਤੇ ਰਿਸਪੌਂਸਿਬਲ ਨੇ। ਅੱਜ ਤੋਂ ਇੱਕ ਡੇਢ ਦਹਾਕਾ ਪਹਿਲਾਂ ਕਦੀ ਪੰਜਾਬ ਦੇ ਲੋਕਾਂ ਨੇ ਸੁਣਿਆ ਵੀ ਨਹੀਂ ਸੀਗਾ ਕਿ ਪੰਜਾਬ ਦੇ ਵਿੱਚ ਕਿਸਾਨ ਤੇ ਖੇਤ ਮਜ਼ਦੂਰ ਜਿਹੜੇ ਆਤਮ ਹੱਤਿਆ ਕਰਨਗੇ। ਇਸੇ ਤਰ੍ਹਾਂ ਹੀ ਪੰਜਾਬ ਦਾ ਜਿਹੜਾ ਨੌਜਵਾਨ ਤਬਕਾ ਹੈ, ਜਿਨ੍ਹਾਂ ਇਸ ਨੂੰ ਬਰਬਾਦ ਕੀਤਾ ਇਹਨਾਂ ਦੋ ਪਰਿਵਾਰਾਂ ਨੇ, ਇਸ ਅੱਜ ਲੱਖਾਂ ਦੀ ਤਾਦਾਦ ਵਿੱਚ ਸਾਡੇ ਬੱਚੇ ਨੌਜਵਾਨ ਬੇਰੁਜ਼ਗਾਰ ਨੇ। ਅੱਜ ਸਾਡੇ ਬੱਚੇ ਜਿਹੜੇ ਨੇ ਉਹ ਲਾਚਾਰ, ਬੇਬਸ, ਨਸ਼ਿਆਂ ਦਾ ਸ਼ਿਕਾਰ ਹੋ ਰਹੇ ਨੇ ਇਹਨਾਂ ਦੀ ਬਦੌਲਤ। ਔਰ ਇੱਥੇ ਇਸ ਪੈਮਾਨੇ ਤੱਕ ਹੋਪਲੈਸ ਸਿਚੁਏਸ਼ਨ ਹੋਈ, ਮਾਯੂਸ ਹੋਏ ਕਿ ਅੱਜ ਲੱਖਾਂ ਦੀ ਤਾਦਾਦ ਵਿੱਚ ਇਹ ਸਾਡਾ ਨੌਜਵਾਨ ਤਬਕਾ, ਪੜ੍ਹਿਆ ਲਿਖਿਆ ਜਿਹੜਾ ਹਿਊਮਨ ਰਿਸੋਰਸ ਹੈ ਪੰਜਾਬ ਦਾ, ਉਹ ਦੇਸ਼ ਵਿਦੇਸ਼ ਦੇ ਵਿੱਚ ਭੱਜਣ ਤੇ ਮਜਬੂਰ ਹੋ ਗਿਆ। ਪੇਰੈਂਟਸ, ਬੱਚਿਆਂ ਦੇ ਮਾਪਿਓ ਨਹੀਂ ਚਾਹੁੰਦੇ ਸਾਡੇ ਪੰਜਾਬ ਬੱਚੇ ਜਿਹੜੇ ਨੇ ਪੰਜਾਬ ਦੇ ਵਿੱਚ ਰਹਿਣ ਤੇ ਨਸ਼ਿਆਂ ਦੇ ਸ਼ਿਕਾਰ ਹੋਣ। ਔਰ ਸਾਰੇ ਮਾਲਵੇ ਦੀ ਧਰਤੀ ਤੇ ਜਿੱਥੇ ਪਹਿਲਾਂ ਰੁਝਾਨ ਨਹੀਂ ਸੀਗਾ, ਦੁਆਬੇ ਵਿੱਚ ਪਹਿਲਾਂ ਹੀ ਸੀਗਾ, ਅੱਜ ਸਾਰੇ ਸ਼ਹਿਰਾਂ ਦੇ ਵਿੱਚ ਆਈਲੈਟਸ ਦੇ ਵੱਡੇ ਵੱਡੇ ਬੋਰਡ ਲੱਗੇ ਹੋਏ ਨੇ। ਸਭ ਆਪਣੇ ਬੱਚਿਆਂ ਨੂੰ ਆਈਲੈਟਸ ਦਾ, ਸਪੋਕਨ ਇੰਗਲਿਸ਼ ਦਾ ਕੋਰਸ ਕਰਾ ਕੇ ਵਿਦੇਸ਼ਾਂ ਵਿੱਚ ਭੇਜਣ ਦੇ ਉੱਤੇ ਮਜਬੂਰ ਹੋਏ ਨੇ।
ਇਸੇ ਤਰ੍ਹਾਂ ਹੀ ਜੋ ਅੱਜ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਦਾ ਮਾਹੌਲ ਖੜਾ ਕੀਤਾ, ਜਿਹੜਾ ਕਿ ਕੈਪਟਨ ਤੇ ਬਾਦਲ ਆਪਸ ਵਿੱਚ ਮਿਲੀ ਭੁਗਤ ਦੇ ਨਾਲ ਵਾਰੋ-ਵਾਰੀ ਇਹਨਾਂ ਨੇ ਪੰਜਾਬ ਦੇ ਸੂਬੇ ਦਾ ਕੁਦਰਤੀ ਸਰੋਤਾਂ ਦੀ ਦੱਬ ਕੇ ਲੁੱਟ ਕੀਤੀ, ਚਾਹੇ ਉਹ ਰੇਤ ਬਜਰੀ ਦਾ ਵਪਾਰ ਸੀ, ਚਾਹੇ ਉਹ ਟਰਾਂਸਪੋਰਟ ਦਾ ਵਪਾਰ ਸੀ, ਚਾਹੇ ਉਹ ਕੇਬਲ ਦਾ ਵਪਾਰ ਸੀ, ਚਾਹੇ ਉਹ ਰੀਅਲ ਏਸਟੇਟ ਦਾ ਵਪਾਰ ਸੀ, ਚਾਹੇ ਉਹ ਥੋਕ ਸ਼ਰਾਬ ਦਾ ਵਪਾਰ ਸੀ। ਇਹਨਾਂ ਸਾਰਿਆਂ ਸਰੋਤਾਂ ਦੇ ਉੱਤੇ ਸਿੱਧੇ ਅਤੇ ਅਸਿੱਧੇ ਤੌਰ ਤੇ ਇਹਨਾਂ ਦੋਨਾਂ ਰਵਾਇਤੀ ਪਾਰਟੀਆਂ ਦੇ ਪੋਲੀਟੀਕਲ ਲੀਡਰਸ ਦੇ ਪਰਿਵਾਰਾਂ ਦੇ ਉੱਤੇ ਕਬਜ਼ਾ ਵਾ। ਜਿਨ੍ਹਾਂ ਸਰੋਤਾਂ ਤੋਂ ਪੰਜਾਬ ਨੂੰ ਸੈਂਕੜੇ ਹਜ਼ਾਰਾਂ ਕਰੋੜਾਂ ਦੀ ਆਮਦਨ ਹੋ ਸਕਦੀ ਸੀ ਤੇ ਪੰਜਾਬ ਪ੍ਰਫੁੱਲਤ ਹੋ ਸਕਦਾ ਸੀਗਾ, ਉਹਨਾਂ ਸਰੋਤਾਂ ਦੇ ਉੱਤੇ ਇਹਨਾਂ ਟੱਬਰਾਂ ਦਾ ਕਬਜ਼ਾ ਅੱਜ ਪੰਜਾਬ ਦੇ ਵਿੱਚ ਪੂਰੇ ਤੌਰ ਦੇ ਉੱਤੇ ਕਾਬਜ਼ ਹੈ ਦੋਨੋਂ ਪਰਿਵਾਰ। ਔਰ ਇਸ ਤੋਂ ਇਲਾਵਾ ਜਿਹੜਾ ਛੋਟਾ ਦੁਕਾਨਦਾਰ, ਉਹ ਵੀ ਪਿਸ ਰਿਹਾ, ਸਾਡਾ ਵਪਾਰੀ ਵੀ ਪਿਸ ਰਿਹਾ। ਜੋ ਨੀਤੀਆਂ ਕੇਂਦਰ ਦੀ ਸਰਕਾਰ ਵਿੱਚ ਇਹਨਾਂ ਦੋਨਾਂ ਪਾਰਟੀਆਂ ਦੀਆਂ ਸਰਕਾਰਾਂ ਰਹੀਆਂ, ਕਾਂਗਰਸ ਦੀਆਂ ਔਰ ਅਕਾਲੀ ਦਲ ਭਾਜਪਾ ਦੀ ਮਿਲੀ ਜੁਲੀ ਸਰਕਾਰ, ਤੇ ਸਾਡੇ ਵਪਾਰ ਦਾ ਸਭ ਤੋਂ ਭਾਰੀ ਨੁਕਸਾਨ ਜਿੱਦਣ ਸੁਖਬੀਰ ਸਿੰਘ ਬਾਦਲ ਇੰਡਸਟਰੀਜ਼ ਦਾ ਮਿਨਿਸਟਰ ਸੀਗਾ ਵਾਜਪਾਈ ਸਾਹਿਬ ਦੀ ਸਰਕਾਰ ਵਿੱਚ 2004 'ਚ ਪਹਿਲੀ ਵਾਰ ਪਹਾੜੀ ਸੂਬਿਆਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਪੈਕੇਜ ਦਿੱਤਾ ਗਿਆ ਔਰ ਉਸ ਪੈਕੇਜ ਦੇ ਕਰਕੇ ਸਾਡਾ ਜਿਹੜਾ ਪੰਜਾਬ ਦਾ ਛੋਟਾ ਤੇ ਦਰਮਿਆਨਾ ਸਨਅਤਕਾਰ ਸੀਗਾ, ਜਾਂ ਤਾਂ ਉਹਨਾਂ ਦੇ ਯੂਨਿਟ ਬੰਦ ਹੋ ਗਏ ਤੇ ਜਾਂ ਪੰਜਾਬ ਛੱਡ ਕੇ ਚਲੇ ਗਿਆ। ਟੈਕਸ ਹੌਲੀਡੇਜ਼ ਦਿੱਤੇ ਗਏ ਪਹਾੜੀ ਸੂਬਿਆਂ ਨੂੰ ਔਰ ਉਸ ਨੂੰ ਫੋਲੋ ਅਪ ਕੀਤਾ ਕਾਂਗਰਸ ਦੀ ਸਰਕਾਰ 10 ਸਾਲ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਉਹੀ ਛੋਟਾਂ ਸਾਰੀਆਂ ਪਹਾੜੀ ਸੂਬਿਆਂ ਨੂੰ ਦੇ ਕੇ ਸਾਡੇ ਇੰਡਸਟਰੀ ਦਾ ਹੋਰ ਬਹੁਤ ਭਾਰੀ ਨੁਕਸਾਨ ਕੀਤਾ। ਔਰ ਹੁਣ ਹਰਸਿਮਰਤ ਕੌਰ ਬਾਦਲ, ਜਿਹੜੀ ਕਿ ਕੈਬਨਿਟ ਮਿਨਿਸਟਰ ਹੈ, ਮੋਦੀ ਸਾਹਿਬ ਦੀ ਸਰਕਾਰ ਨੇ ਪਹਾੜੀ ਸੂਬਿਆਂ ਨੂੰ ਇਹ ਟੈਕਸ ਹੌਲੀਡੇ 10 ਸਾਲ ਵਾਸਤੇ ਹੋਰ ਐਕਸਟੈਂਡ ਕਰ ਦਿੱਤੀ, ਜਿਸ ਦੀ ਬਦੌਲਤ ਸਾਡਾ 20,000 ਤੋਂ ਜ਼ਿਆਦਾ ਯੂਨਿਟ, ਜੋ ਆਰਟੀਆਈ ਦੀ ਇਨਫੋਰਮੇਸ਼ਨ ਬੋਲਦੀ ਆ, ਪਿਛਲੇ 10 ਸਾਲਾਂ ਦੇ ਵਿੱਚ ਸਾਡਾ ਸੂਬਾ ਛੱਡ ਕੇ ਉਹ ਚਲੇ ਗਏ ਨੇ। ਔਰ ਇਸ ਤੋਂ ਇਲਾਵਾ ਪਛੜੀਆਂ ਸ਼੍ਰੇਣੀਆਂ, ਗਰੀਬ ਵਰਗ ਦੇ ਲੋਕ, ਉਹਨਾਂ ਦੇ ਕੋਲੋਂ ਉਹਨਾਂ ਦੇ ਜਿਹੜੇ ਅਸਲ ਅਧਿਕਾਰ ਸੀ, ਚੰਗੀ ਵਿੱਦਿਆ ਦਾ, ਚੰਗੀ ਸਿਹਤ ਪ੍ਰਣਾਲੀ ਦਾ, ਚੰਗੇ ਰੋਜ਼ਗਾਰ ਦਾ, ਉਹ ਖੋਹ ਲਏ ਗਏ ਨੇ ਔਰ ਉਹਨਾਂ ਨੂੰ ਛੋਟੀਆਂ ਛੋਟੇ ਜਿਹੜੇ ਸੋਸ਼ਲ ਵੈਲਫੇਅਰ ਦੀ ਸਕੀਮਸ ਦਾ ਇੱਦਾਂ ਮਹਿਸੂਸ ਕਰਾਇਆ ਜਾ ਰਿਹਾ ਜਿੱਦਾਂ ਬਾਦਲ ਦਾ ਟੱਬਰ ਆਟਾ ਦਾਲ ਆਪਣੇ ਕੋਲੋਂ ਦੇ ਰਿਹਾ ਹੈ, ਜਾਂ ਪੈਨਸ਼ਨ ਜਿਹੜੀ 400-500 ਰੁਪਈਆ ਉਹ ਬਾਦਲ ਪਰਿਵਾਰ ਤੇ ਕੈਪਟਨ ਪਰਿਵਾਰ ਆਪਣੇ ਕੋਲੋਂ ਦੇ ਰਹੇ ਨੇ। ਉਹਨਾਂ ਨੂੰ ਇੱਕ ਮਾਨਸਿਕ ਤੌਰ ਤੇ ਗੁਲਾਮ ਕਰਕੇ, ਉਹਨਾਂ ਕੋਲੋਂ ਚੰਗੀ ਐਜੂਕੇਸ਼ਨ ਖੋਹ ਕੇ ਸਾਡੇ ਪਛੜੀਆਂ ਸ਼੍ਰੇਣੀਆਂ, ਬੈਕਵਰਡ ਕਲਾਸਿਸ ਤੇ ਗਰੀਬ ਵਰਗ ਦੇ ਉੱਤੇ ਬਹੁਤ ਵੱਡਾ ਕੋਝਾ ਮਜ਼ਾਕ ਇਹਨਾਂ ਟੱਬਰਾਂ ਨੇ ਆਪਣੇ ਰਾਜ ਭਾਗ ਵਿੱਚ ਕੀਤਾ। 2.5 ਲੱਖ ਕਰੋੜ ਦਾ ਸੂਬਾ ਅੱਜ ਕਰਜ਼ਈ ਹੈ। ਸੂਬਾ ਕਰਜ਼ਈ ਆ, ਲੇਕਿਨ ਇਹ ਤਾਕਤਵਰ ਲੀਡਰ ਤੇ ਪਰਿਵਾਰ ਹਜ਼ਾਰਾਂ ਕਰੋੜਾਂ ਰੁਪਏ ਦੇ ਮਾਲਕ ਨੇ।
ਮੈਂ ਕਈ ਵਾਰ ਬਿਆਨ ਸੁਣਦਾ ਬੀਬੀ ਹਰਸਿਮਰਤ ਕੌਰ ਬਾਦਲ ਦੇ ਕਿ ਅਸੀਂ ਬਠਿੰਡੇ ਨੂੰ ਬਹੁਤ ਆਲੀਸ਼ਾਨ ਸ਼ਹਿਰ ਬਣਾ ਦਿੱਤਾ ਹੈ, ਅਸੀਂ ਬਠਿੰਡੇ ਦਾ ਬਹੁਤ ਵਿਕਾਸ ਕਰਾਇਆ ਹੈ। ਮੈਂ ਬੀਬੀ ਨੂੰ ਪੁੱਛਣਾ ਚਾਹੁੰਦਾ ਕਿ ਵਿਕਾਸ ਕੱਲਾ ਇੱਟਾਂ ਤੇ ਸੀਮੈਂਟ ਦਾ ਤੇ ਕੰਕਰੀਟ ਦਾ ਵਿਕਾਸ ਨਹੀਂ ਹੁੰਦਾ। ਵਿਕਾਸ ਹੁੰਦਾ ਜਦੋਂ ਉੱਥੋਂ ਦੇ ਰਹਿਣ ਵਾਲੇ ਬਸ਼ਿੰਦੇ ਠੰਡੀ ਹਵਾ ਮਹਿਸੂਸ ਕਰ ਸਕਣ, ਖੁਸ਼ਹਾਲੀ ਮਹਿਸੂਸ ਕਰ ਸਕਣ, ਜ਼ਿੰਦਗੀ ਦੇ ਮਿਆਰ ਵਿੱਚ ਕੋਈ ਅੱਛਾ ਇਜ਼ਾਫਾ ਹੁੰਦਾ ਹੋਵੇ ਉਹ ਮਹਿਸੂਸ ਕਰ ਸਕਣ। ਪਰ ਹਰਸਿਮਰਤ ਕੌਰ ਜੀ, ਤੁਹਾਡੇ ਰਾਜ ਵਿੱਚ ਜੋ ਘਾਣ ਤੁਸੀਂ ਨੌਜਵਾਨਾਂ ਦਾ ਕੀਤਾ, ਜੋ ਨਸ਼ੇ ਦਿੱਤੇ, ਜੋ ਭ੍ਰਿਸ਼ਟਾਚਾਰ ਦਿੱਤਾ, ਜੋ ਖੁਦਕੁਸ਼ੀਆਂ ਦਿੱਤੀਆਂ ਕਿਸਾਨਾਂ ਦੇ ਵਿੱਚ, ਇਸ ਲਈ ਤੁਸੀਂ ਸਾਰੇ ਰਿਸਪੌਂਸਿਬਲ ਹੋ। ਔਰ ਜਿਹੜਾ ਬਠਿੰਡੇ ਦੇ ਵਿੱਚ ਜੋ ਵੀ ਕੋਈ ਡਿਵੈਲਪਮੈਂਟ ਦਾ ਕੰਮ ਹੋਇਆ ਪਿਛਲੇ ਅਕਾਲੀ ਦਲ ਦੇ ਰਾਜ ਵਿੱਚ, ਤੁਸੀਂ ਉਹਦੇ ਚੋਂ ਲੁੱਟ ਖਸੁੱਟ ਕੀਤੀ ਆ। ਅਗਰ ਸੜਕ ਬਣੀ ਆ ਤੇ ਤੁਹਾਡਾ ਕਮਿਸ਼ਨ ਤੁਹਾਨੂੰ ਮਿਲਿਆ ਵਾ, ਅਗਰ ਪੁਲ ਬਣੇ ਨੇ ਤੁਹਾਡਾ ਕਮਿਸ਼ਨ ਤੁਹਾਨੂੰ ਮਿਲਿਆ ਵਾ, ਅਗਰ ਕੋਈ ਪ੍ਰੋਜੈਕਟ ਗਿਆ ਵਾ ਤੁਹਾਡਾ ਕਮਿਸ਼ਨ ਤੁਹਾਨੂੰ ਮਿਲਿਆ ਵਾ। ਹਰ ਕੰਮ ਵਿੱਚ ਜਿੰਨੀ ਸਰਕਾਰੀ ਇਨਵੈਸਟਮੈਂਟ, ਵੈਸੇ ਤਾਂ ਸਮੂਹ ਪੰਜਾਬ ਦੇ ਵਿੱਚ, ਲੇਕਿਨ ਹਰਸਿਮਰਤ ਕੌਰ ਦੀ ਜਾਣਕਾਰੀ ਲਈ ਕਹਿਣਾ ਚਾਹੁੰਦਾ ਕਿ ਜਿੰਨੀ ਪੰਜਾਬ ਦੇ ਬਠਿੰਡੇ ਇਲਾਕੇ ਦੇ ਵਿੱਚ ਇਨਵੈਸਟਮੈਂਟ ਅਗਰ ਤੁਸੀਂ ਕਹਿੰਦੇ ਅਸੀਂ ਲੈ ਕੇ ਆਏ ਆ, ਤੇ ਉਹਦੇ ਵਿੱਚ ਤੁਸੀਂ ਪੈਸਾ ਵੀ ਖਾਦਾ, ਨਾਲ ਆਪਣਾ ਪੇਟ ਭਰਿਆ, ਇਹ ਗੱਲ ਯਾਦ ਰੱਖਣਾ।